ahmedabad ਜਹਾਜ਼ ਹਾਦਸੇ ਦੀਆਂ ਅਣਸੁਣੀਆਂ ਕਹਾਣੀਆਂ। ਹਾਦਸੇ ਵਿੱਚ ਮਾਰੀ ਗਈ ਮਾਪਿਆਂ ਦੀ ਲਾਡਲੀ ਧੀ payal। ਪਿਓ ਨੇ ਰਿਕਸ਼ਾ ਚਲਾ ਕੇ ਚੁੱਕਿਆ ਸੀ ਧੀ ਦੀ ਪੜ੍ਹਾਈ ਦਾ ਖਰਚਾ। ਪਿਤਾ ਨੂੰ ਕਿਹਾ ਸੀ, ਪਾਪਾ ਮੈਂ ਸੰਭਲ ਕੇ ਜਾਊਂਗੀ, ਚਿੰਤਾ ਨਾ ਕਰਨਾ। ahmedabad ਜਹਾਜ਼ ਹਾਦਸੇ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਏ ਤੇ ਸਾਰਾ ਦੇਸ਼ ਇਸ ਵਕਤ ਸਦਮੇ ਵਿੱਚ ਹੈ ਤੇ ਇਸ ਹਾਦਸੇ ਵਿੱਚ ਦੋ ਸੌ ਚਾਲੀ ਤੋਂ ਜ਼ਿਆਦਾ ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈ। ਇਸ ਜਹਾਜ਼ ਦੇ ਵਿੱਚ ਸਵਾਰ ਲੋਕਾਂ ਦੀਆਂ ਆਪੋ ਆਪਣੀਆਂ ਕਹਾਣੀਆਂ ਨੇ ਜੋ ਕਿ ਹੈਰਾਨ ਕਰ ਦੇਣ ਵਾਲੀਆਂ ਨੇ। ਇਹਨਾਂ ਕਹਾਣੀਆਂ ਵਿੱਚੋਂ ਹੀ ਇੱਕ ਕਹਾਣੀ ਹੈ ਰਾਜਸਥਾਨ ਦੇ ਉਦੈਪੁਰ ਦੀ payal Khatik ਦੀ, ਜੋ ਕਿ ਆਪਣੇ ਸੁਪਨਿਆਂ ਨੂੰ ਨਵੀਂ ਉਡਾਣ ਦੇਣ ਦੇ ਲਈ london ਜਾ ਰਹੀ ਸੀ ਕਿ ਅਚਾਨਕ ਇਸ ਵੱਡੇ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਗਈ। ਜਹਾਜ਼ ਵਿੱਚ ਪਹਿਲੀ ਵਾਰ ਬੈਠੀ ਸੀ payal। payal ਦੇ ਪਿਤਾ ਨੇ ਉਸ ਦੀ ਪੜ੍ਹਾਈ ਦਾ ਸਾਰਾ ਖਰਚ ਲੋਡਿੰਗ ਰਿਕਸ਼ਾ ਚਲਾ ਕੇ ਪੂਰਾ ਕੀਤਾ ਸੀ ਤੇ ਪੜ੍ਹਾਈ ਵਿੱਚ payal ਸ਼ੁਰੂ ਤੋਂ ਹੀ ਹੁਸ਼ਿਆਰ ਸੀ, ਪਰ ਉਸ ਨੂੰ ਪਤਾ ਨਹੀਂ ਸੀ ਕਿ ਉਸ ਦੀ ਜ਼ਿੰਦਗੀ ਦਾ ਸਫ਼ਰ ਬਹੁਤਾ ਲੰਬਾ ਨਹੀਂ ਚੱਲਣਾ ਤੇ ਉਹ ਇਸ ਤਰ੍ਹਾਂ ਦੇ ਦਰਦਨਾਕ ਹਾਦਸੇ ਵਿੱਚ ਇੰਜ ਮਾਰੀ ਜਾਏਗੀ। payal ਦੀ ਮੌਤ ਤੋਂ ਬਾਅਦ ਪੂਰਾ ਪਰਿਵਾਰ ਸਦਮੇ ਵਿੱਚ ਹੈ ਤੇ payal ਦੇ ਪਿਤਾ ਅੱਜ ਵੀ ਰਿਕਸ਼ਾ ਚਲਾ ਕੇ ਪਰਿਵਾਰ ਦਾ ਪੇਟ ਪਾਲ ਰਹੇ ਨੇ ਤੇ ਬੇਟੀ ਨੂੰ ਵੀ ਇਸ ਮੁਕਾਮ ਤੇ ਪਹੁੰਚਾ ਕੇ ਉਹਨਾਂ ਕੋਲ ਬਚਿਆ ਕੱਖ ਨਹੀਂ। ਅਜੇ ਕਰਨਾ ਸੀ ਉੱਚ ਸਿੱਖਿਆ ਦੇ ਸੁਪਨੇ ਨੂੰ ਪੂਰਾ। payal ਪੜ੍ਹਾਈ ਵਿੱਚ ਹੁਸ਼ਿਆਰ ਤਾਂ ਸੀ, ਪਰ ਨਾਲ ਹੀ ਉਸ ਦਾ ਸੁਪਨਾ ਹੋਰ ਉੱਚ ਸਿੱਖਿਆ ਹਾਸਲ ਕਰਨ ਦਾ ਸੀ ਤੇ ਉਹ ਕੁਝ ਵੱਡਾ ਕਰਨਾ ਚਾਹੁੰਦੀ ਸੀ। ਇਸ ਲਈ ਹੀ ਉਸ ਨੇ london ਦੇ ਕਿਸੇ ਵੱਡੇ ਇੰਸਟੀਚਿਊਟ ਦੇ ਵਿੱਚ ਦਾਖਲਾ ਲੈਣ ਦੇ ਲਈ ਸੋਚਿਆ ਸੀ ਤੇ ਇਸ ਦੇ ਲਈ ਹੀ ਉਹ london ਜਾ ਰਹੀ ਸੀ ਤੇ payal ਦਾ ਪਹਿਲਾ ਵਿਦੇਸ਼ ਦੌਰਾ ਉਸ ਦਾ ਆਖਰੀ ਦੌਰਾ ਹੋ ਨਿਬੜਿਆ ਤੇ ਪੜ੍ਹਾਈ ਦੇ ਟੌਪਰਾਂ ਦੀ ਸੂਚੀ ਦੀ ਥਾਂ ਉਸ ਦਾ ਨਾਮ ਮ੍ਰਿਤਕਾਂ ਦੀ ਸੂਚੀ ਵਿੱਚ ਆ ਗਿਆ। ਜਹਾਜ਼ ਚੜ੍ਹਨ ਤੋਂ ਪਹਿਲਾਂ ਪਿਤਾ ਨਾਲ ਕੀਤੀ ਸੀ ਆਖਰੀ ਵਾਰ ਗੱਲ। payal ਦੇ ਪਿਤਾ ਦੇ ਮੁਤਾਬਿਕ payal ਨੇ ਦੱਸਿਆ ਸੀ ਕਿ ਉਹ ਪਹਿਲੀ ਵਾਰ ਜਹਾਜ਼ ਵਿੱਚ ਬੈਠਣ ਜਾ ਰਹੀ ਹੈ, ਪਰ ਉਹ ਸੰਭਲ ਕੇ ਜਾਏਗੀ ਤੇ ਇਸ ਬਾਰੇ ਚਿੰਤਾ ਨਾ ਕੀਤੀ ਜਾਏ। payal ਨੇ ਇਹ ਵੀ ਕਿਹਾ ਸੀ ਕਿ ਸਭ ਕੁਝ ਸਹੀ ਰਹੇਗਾ, ਪਰ ਜਹਾਜ਼ ਦੇ ਉਡਾਨ ਭਰਨ ਤੋਂ ਚੰਦ ਸੈਕਿੰਡਾਂ ਬਾਅਦ ਹੀ ਸਭ ਕੁਝ ਸਹੀ ਨਹੀਂ ਰਿਹਾ ਤੇ payal ਸਮੇਤ ਹੋਰ ਸੈਂਕੜੇ ਯਾਤਰੀਆਂ ਦੀ ਜ਼ਿੰਦਗੀ ਦੀ ਇਹ ਆਖਰੀ ਉਡਾਨ ਸਾਬਤ ਹੋ ਨਿਬੜੀ। ਅਜੇ ਬਹੁਤ ਸਾਰੇ ਲੋਕਾਂ ਦੀ ਪਹਿਚਾਣ ਨਹੀਂ ਹੋ ਸਕੀ ਤੇ ਇਸ ਲਈ ਡੀਐਨਏ ਕਰਨ ਦੀ ਗੱਲ ਵੀ ਸਾਹਮਣੇ ਆ ਰਹੀ ਹੈ, ਪਰ ਇਸ ਹਾਦਸੇ ਨੇ ਸਭ ਨੂੰ ਦਹਿਲਾ ਦਿੱਤਾ ਹੈ। ਹਾਲਾਂਕਿ ਸਰਕਾਰ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦਸ ਲੱਖ ਰੁਪਏ ਦੀ ਸਹਾਇਤਾ ਰਾਸ਼ੀ ਦੇਣ ਦਾ ਐਲਾਨ ਵੀ ਕੀਤਾ ਗਿਆ, ਪਰ ਪੈਸਿਆਂ ਨਾਲ ਪੀੜਤਾਂ ਦੇ ਦਿਲਾਂ ਤੇ ਲੱਗੀ ਸੱਟ ਸ਼ਾਇਦ ਕਦੇ ਵੀ ਨਾ ਠੀਕ ਹੋ ਸਕੇ। Bureau report, Jagbani T V.